ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਨਾਲ ਇੱਕ ਖਾਸ ਗੱਲ ਕਰਨ ਲੱਗੀ ਸੀ ਵੀ ਮੇਰੀ ਫੋਟੋਆਂ ਲਾ ਕੇ, ਮੇਰੀਆਂ ਪਿੱਕ ਕੱਢ ਕੇ ਮੇਰੀ ਆਈਡੀ ਦੇ ਵਿੱਚੋਂ ਕਈਆਂ ਨੇ ਆਪਦੀਆਂ ਆਈਡੀਆਂ ਬਣਾ ਰੱਖੀਆਂ। ਕਿਸੇ ਨੇ ਮਹਿੰਦਰ ਕੌਰ ਬਣਾ ਰੱਖਿਆ ਜੀ, ਕਿਸੇ ਨੇ ਭੁਪਿੰਦਰ ਕੌਰ ਬਣਾ ਰੱਖਿਆ ਜੀ, ਕਿਸੇ ਨੇ ਬਲਜਿੰਦਰ ਕੌਰ ਬਣਾ ਰੱਖਿਆ ਜੀ। ਪਤਾ ਨਹੀਂ ਉਹ ਬੰਦੇ ਆ ਕਿ ਬੁੜੀਆਂ ਨੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ। ਫੋਟੋਆਂ ਮੇਰੀਆਂ ਲੱਗੀਆਂ ਹੋਈਆਂ, ਮੈਂ ਰਿਪੋਰਟਾਂ ਵੀ ਬਹੁਤ ਪਾਉਣੀ ਹੈ ਜੀ। ਤੇ ਬਾਕੀ ਤੁਸੀਂ ਇੱਕ ਗੱਲ ਦਾ ਧਿਆਨ ਰੱਖੋ ਵੀ ਮੇਰੇ ਕੋਲੇ ਕੋਈ ਮੈਸੇਂਜਰ ਨਹੀਂ ਚੱਲਦਾ। ਮੇਰਾ ਕੋਈ ਮੈਸੇਂਜਰ ਤੇ ਮੈਂ ਕਿਸੇ ਨਾਲ ਚੈਟ ਨਹੀਂ ਕਰਦੀ, ਮੈਂ ਕਿਸੇ ਨਾਲ ਗੱਲਬਾਤ ਨਹੀਂ ਕਰਦੀ। ਮੇਰਾ ਨੰਬਰ ਸਪੈਸ਼ਲ ਦਿੱਤਾ ਹੁੰਦਾ ਹੈ 8619874463, ਉਹ ਤੇ ਤੁਸੀਂ ਗੱਲ ਕਰ ਸਕਦੇ ਹੋ ਅਗਰ ਤੁਹਾਨੂੰ ਕੋਈ ਜ਼ਰੂਰਤ ਹੈ ਤਾਂ। ਜੇ ਅਗਰ ਮੇਰਾ ਫੋਟੋ ਲਾ ਕੇ ਤੁਹਾਡੇ ਨਾਲ ਕੋਈ ਚੈਟ ਕਰ ਰਿਹਾ ਤਾਂ ਬੰਦਾ ਗਲਤ ਆ ਉਹ ਜੀ। ਉਹਦੇ ਨਾਲ ਤੁਸੀਂ ਚੈਟ ਕਰੋਗੇ ਕੋਈ ਵੀ ਤਾਂ ਤੁਸੀਂ ਆਪਦੇ ਆਪ ਜ਼ਿੰਮੇਵਾਰ ਹੋਵੋਗੇ ਜੀ, ਉਹਦੇ ਵਿੱਚ ਮੇਰਾ ਕੋਈ ਨਹੀਂ। ਸਵੇਰ ਨੂੰ ਤੁਹਾਨੂੰ ਕੋਈ ਬੀਬੀ ਉਹ ਬਲੈਕਮੇਲ ਕਰਨ ਲੱਗ ਜੇ, ਕੋਈ ਬੁੜੀ ਦੀ ਆਈਡੀ ਬਣਾ ਕੇ ਤੁਹਾਡੇ ਨਾਲ ਕੋਈ ਚੈਟ ਕਰੀ ਜਾਵੇ, ਤੁਹਾਡੇ ਨਾਲ ਕੋਈ ਗਲਤ ਗੱਲ ਕਰੀ ਜਾਵੇ, ਮੁੜ ਕੇ ਉਹ ਬੰਦੇ ਦਾ ਨਾਂ ਭਰ ਲੈਂਦੇ ਨੇ ਤੇ ਫਿਰ ਉਹ ਆਪਾਂ ਨੂੰ ਬਲੈਕਮੇਲ ਕਰਦੇ ਆ। ਠੀਕ ਹੈ ਜੀ, ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਮੈਂ ਅੱਜ ਤੱਕ ਕਦੇ ਕਿਸੇ ਨਾਲ ਮੈਸੇਂਜਰ ਤੇ ਚੈਟ ਨਹੀਂ ਕੀਤੀ ਹੈਗੀ, ਮੈਸੇਂਜਰ ਮੈਂ ਚਲਾਉਂਦੀ ਨਹੀਂ ਹੈਗੀ ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਜੀ। ਮੇਰੀ ਇੱਕੋ ਹੀ ਆਈਡੀ ਹੈ ਅੰਮ੍ਰਿਤ ਢਿੱਲੋਂ ਦੇ ਨਾਮ ਤੋਂ, ਅੰਮ੍ਰਿਤਪਾਲ ਕੌਰ ਦੇ ਨਾਮ ਤੋਂ, ਤੇ Health Harbal 213 ਮੇਰਾ ਪੇਜ ਹੈ ਜੀ। ਇਸ ਚੀਜ਼ ਦਾ ਧਿਆਨ ਰੱਖਿਓ, ਜੇ ਕੁਝ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।